ਸਤਿ ਸ੍ਰੀ ਅਕਾਲ ਭੈਣ ਸਾਰੀਆਂ ਭੈਣਾਂ ਨੂੰ। ਸਾਰੀਆਂ ਭੈਣਾਂ ਠੀਕ ਠਾਕ ਹੋਵੋਗੀਆਂ? ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਦੇਵੇ, ਸਭ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ ਤੇ ਸਭ ਨੂੰ ਖੁਸ਼ੀਆਂ ਵਿਖਾਉਂਦਾ ਰਹੇ ਪਰਮਾਤਮਾ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਪਿਆਰੀਆਂ ਬੋਲੀਆਂ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ। ਕਦੀ ਹੱਸ ਵੇ ਮਨਾ, ਕਦੀ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ। ਰੋੜ ਵੇ ਰੱਬਾ ਕਿਤੇ ਨੰਦਨ ਗਿਆਂ ਨੂੰ ਮੋੜ ਵੇ ਰੱਬਾ, ਕਿਤੇ ਨੰਦਨ ਗਿਆਂ ਨੂੰ ਮੋੜ ਵੇ ਰੱਬਾ। ਜੱਗ ਜਿਉਣ ਨੀ ਧੀਆਂ ਦੇ ਮਾਪੇ ਆਖਿਓ ਲਿਖਦਿਆਂ ਨੂੰ, ਜੱਗ ਜਿਉਣ ਨੀ ਧੀਆਂ ਦੇ ਮਾਪੇ ਆਖਿਓ ਲਿਖਦਿਆਂ ਨੂੰ। ਚੰਨਣ ਰੰਗ ਨਹੀਂ ਲੱਭਣੇ ਹੁਸਨ ਜਵਾਨੀ ਤੀਜੇ ਮਾਪੇ, ਰੰਗ ਨਹੀਂ ਲੱਭਣੇ ਹੁਸਨ ਜਵਾਨੀ ਤੀਜੇ ਮਾਪੇ, ਤਿੰਨ ਰੰਗ ਨਹੀਂ ਲੱਭਣੇ।